ਮੇਰਾ ਵੀ ਮੂਡ ਜਿਹਾ ਖਰਾਬ ਅੱਜ।
ਠੀਕ ਆ ਕਿ ਨਹੀਂ?
ਕੌਣ ਸਾਡੇ ਦੁਬਾਰੇ ਸਾਡਾ ਹੋਡਾ ਘਰੇ ਵੱਜੀਆਂ ਹਮ ਦੁਬਾਰੇ।
ਤੂੰ ਮੂਡ ਸੈੱਟ ਸਰੋਂ ਦਾ ਪੀਲਾ। ਕੀ ਹੋ ਗਿਆ?
ਨਾ ਦੁਬਾਰੇ ਲੱਤ ਫੇਰ ਟੁੱਟ ਗਈ। ਪੁੱਛੀ ਨਾ, ਸਾਡਾ ਗੋਹ ਬਾਹਰ ਡਿੱਗਿਆ ਹੋਇਆ।
ਅੱਛਾ।
ਅਜਾ ਭੁੱਖੇ ਦਾ ਹੀ ਪੈਣਾ ਰਾਤ ਨੂੰ ਭਰਾਵਾ।
ਵੀ ਬੱਚਾ ਇਹ ਚਾਰ ਲਈਆਂ। ਠੀਕ ਹੈ ਕਿ ਨਹੀਂ? ਰੋਟੀ ਪਾਣੀ ਤੈਨੂੰ ਹੁਣ ਫੜਾ ਲੈ ਜਾ।
ਉਹ ਕਿੰਨੇ ਦਾ ਲੈ ਕੇ ਆ ਤੂੰ ਇਹ?
ਮੈਂ ਤਾਂ ਬਹੁਤ ਕੜੀਆਂ ਲਈਆਂ।
ਨਾ ਮੈਨੂੰ ਦੱਸੀ ਮਾੜਾ ਜਿਹਾ।
35 35 ਲਈਆਂ ਇਹ ਬੱਕਰੀਆਂ। ਹੋਰ ਦੱਸ ਤੂੰ।
ਪੈਸੇ ਤਾਂ ਨਹੀਂ ਤੇ ਚੜਦੇ ਫਿਰ ਬਈ।
ਹਾਂ, ਕੀ ਲੋੜ ਹੈ ਮੈਨੂੰ ਦੱਸੀ।
ਕੋ ਫਿਰ ਫਾਇਦਾ ਕੀ ਆ ਮੈਂ?
ਹਾਂ।
ਸਾਂਗ ਦੀ ਆਪਾਂ। ਚੱਲ ਕੋਈ ਗੱਲ ਨੀ, 2-3 ਹਜ਼ਾਰ ਵੱਧ ਲੈ ਲਈਏ।
ਹਾਂ।
ਮੁੜ ਕੇ ਨਾ ਤੇ ਉਹ ਨਾ ਮੇਰੇ ਲਵੇ ਹੁਣ।
ਤੇ ਆਪਾਂ ਕੋਈ ਚੀਜ਼ ਦੇ ਪੈਸੇ ਮੰਗਾਂਗੇ, ਆਪਾਂ ਇਹ ਵੱਧ ਨਹੀਂ ਮੰਗਦੇ।
ਹਾਂ, ਫਿਰ ਦੱਸ ਕਿੰਨੇ ਪੈਸੇ ਲੈਣੇ ਜੋੜੀ ਦੇ?
ਜੋੜੀ ਲੈਣੀ?
ਹਾਂ। ਆਹੋ ਲੰਬਾ ਹੋ ਚਾਹੇ ਪੈ ਜਾਂਦਾ ਨਾ ਇਹ ਲੋਕ ਹੀ ਨੇ ਇੱਕੋ ਜੱਗੀ।
82,000 ਰੁਪਏ ਦੇ ਦੀਆਂ।
ਕਿੰਨਾ?
82। ਦੋਨੇ ਬੱਕਰੀਆਂ ਵੱਡੀਆਂ ਬਾਈ।
ਯਾਰ 82 ਯਾਰ ਬੱਕਰੀਆਂ ਯਾਰ ਇਹ।
ਪੱਠਾ ਵੀ ਦੇ ਲਾ ਕੇ ਪਾਸੋਂ।
ਚਲੋ ਆ ਸੁਣਾ 82 ਹੁੰਦਾ ਕਿੰਨਾ ਮੇਰਾ ਆ ਪੰਗਾ।
40 40।
ਹੈਂ?
40 ਤੋਂ ਦੋ ਉੱਤੇ। 40 ਦੇ ਦੋ ਉੱਤੇ ਨਹੀਂ।
ਬਈ ਇੱਥੇ ਨੀ ਬੱਕਰੀ ਦੇ ਚੱਲਣੀ।
80 ਦੇ ਦੋ ਉੱਤੇ। 40 40 ਦੇ ਇੱਕ ਉੱਤੇ, ਇੱਕ 41 41 ਦੇ।
ਆ ਹੋ ਜਾਊਗਾ ਸਿੰਘ ਦਾ ਠੀਕ।
ਬਾਈ ਹਾਂ ਯਾਰ, ਦੋ ਦਿਨ ਸੈੱਟ ਲਾਲ ਦਵਾਈ ਖੂਹੀਆਂ ਦਵਾਈ ਉਹ ਪਾ ਦੀ।
ਉਹ ਕਰ ਦੀ ਮਾੜਾ ਜਿਹਾ।
ਲਾਲ ਦਵਾਈ ਖੂਹੀਆਂ ਪਾ ਦੀ।
ਦੋ ਦਿਨ ਤੇਲ ਜਿਹਾ ਪਲਾ ਦੇ।
ਹੈਗਾ ਉਹਦਾ ਮਨ।
ਕਿਸੇ ਪਾਸੇ ਬਾਈ, ਕਿਸੇ ਪਾਸੋਂ ਘਾਟ ਨਹੀਂ ਬੱਕਿਆਂ 'ਚ।
ਤੈਨੂੰ ਹੁਣ ਕੀ ਕਹਾਂ ਯਾਰ ਮੈਂ ਜੱਗੀ ਯਾਰ।
ਕਹਿੰਦੇ ਚਾਚਾ ਕੁਛ ਨਹੀਂ।
ਕੀ ਕਹੀਏ ਯਾਰ ਹੁਣ ਇਹਨੂੰ ਯਾਰ, ਭਾਵੇਂ ਵੀ ਹਾਂ ਰੱਜ ਕੇ ਰੁਪਏ ਮੰਗਦਾ, ਮੈਂ ਤੈਨੂੰ ਪਹਿਲਾਂ ਤੇਰਾ ਮੂੰਹ
ਨਹੀਂ, ਰੱਜ ਕੇ ਲਈਆਂ ਵੀ ਆਪਣੀਆਂ ਬਾਈ, ਇਹਦੀ ਗੱਲ ਵੀ ਤੇ ਪੈਸੇ ਲੱਗੇ, ਤੈਨੂੰ ਪਤਾ ਵੀ ਬੱਕਰੀਆਂ ਕਿਹੋ, ਤੈਨੂੰ ਤਾਂ ਦੀਂਦੀਆਂ ਤਾਂ ਬਾਈ ਉਹ ਨਵੇਂ ਆ।
ਇਹਦਾ ਯਾਰ ਪਹਿਲੀ ਵਾਰ ਬੰਦਾ ਆਇਆ।
ਹਾਂ, ਤੈਨੂੰ ਤਾਂ ਦੀਂਦੇ ਕਿੰਨੇ ਪੈਸੇ ਬੱਕਰੇ, ਤੈਨੂੰ ਸਾਰਾ ਪਤਾ।
ਪਹਿਲੀ ਵਾਰ ਤਾਂ ਬੰਦਾ ਆਇਆ ਯਾਰ।
ਹਾਂ, ਬੱਕਰੀਆਂ ਜਿਹੜਾ ਤੂੰ ਹੁਣ
ਚੱਲ ਮੈਂ ਇਹਨੂੰ ਵਿਚਾਰਾ ਐਂ ਅੱਜ ਮੰਨ ਕੇ ਤੋਰ ਦੂੰਗਾ।
ਤੂੰ ਇਉਂ ਦੱਸ ਮਿੱਠੂ, ਰੱਬ ਨੂੰ ਮੰਨ ਕੇ ਸਾਰੀ ਮੰਡੀ ਘੁੰਮਿਆ, ਰੱਖ ਦੇ ਲੈ ਬੱਕਰੇ ਨੂੰ ਕਿਵੇਂ ਲੱਗਾ। ਆਪਾਂ ਲੈਣ ਦਾ ਨਹੀਂ।
ਉਹ ਸਨੱਖ ਨਹੀਂ, ਸਨੱਖ ਦਾ ਚੱਲ ਠੀਕ ਆ।
ਠੀਕ ਆ ਕਿ ਨਹੀਂ?
ਬੱਕਰੇ ਤੇਰੇ ਮਾੜੇ ਹੈਗਾ, ਬੱਕਰੇ ਤੇਰੇ ਵਧੀਆ ਨੇ, ਮੈਂ ਤੇਰੇ ਬੱਕਰੇ ਮਾੜੇ ਗਏ?
ਨਹੀਂ, ਮੈਂ ਮਾੜੀਆਂ ਦੀ ਗੱਲ ਨਹੀਂ ਕਰਦਾ।
ਕੋਈ ਮੈਂ ਤਾਂ ਤੇਰੇ ਬੱਕਰੇ ਮਾੜੇ ਨਹੀਂ ਕਿਹਾ, ਪਰ ਤੂੰ ਹੁਣੇ ਰੁਪਏ ਵੱਧ ਮੰਗ ਲਿਆ।
ਠੀਕ ਆ ਕਿ ਨਹੀਂ?
ਹੁਣ ਮੈਂ
ਹਾਂ।
ਚਾਚਾ ਮੰਗ ਲੈ ਤਾਂ ਮੰਗ ਲੈ।
ਯਾਰ ਨਹੀਂ ਫਿਰ ਯਾਰ ਨਜ਼ਾਰਾ ਜਿਹਾ ਨਹੀਂ ਆਉਂਦਾ ਹੈਗਾ ਯਾਰ।
ਥੋੜਾ ਜਿਹਾ ਜਾਇਜ਼।
ਆਹੀ ਕੱਢੋ ਜੀ ਮਾੜੀ।
ਹਾਂ, ਸਾਈ ਦੇ ਕੰਮ ਤੇ।
ਪੂਰਾ ਹੁਣ ਕਿੰਨਾ ਕੁ ਲਾਹੀ ਹੂੰ ਮੈਂ ਤਾਂ ਤੈਨੂੰ, ਕਿੰਨਾ ਕੁ ਤੈਨੂੰ ਜਾਂਗੀ ਜਾਊਂਗਾ।
ਪਹਿਲਾਂ ਹਿਸਾਬ ਨਾਲ ਮੰਗੇ।
ਹਾਂ, ਮੈਂ ਤਾਂ ਤੈਨੂੰ ਪਹਿਲਾਂ ਗੱਲ
ਅੱਜ ਪਹਿਲੇ ਹੀ ਉਸ ਹਿਸਾਬ ਨਾਲ ਆਪਾਂ ਖਰੀਦ ਕੇ ਨਾ ਬੰਦ ਬੰਦ ਤੁਸੀਂ ਹੋਰ ਕੋ ਕਹੀ ਜਾਵੇ।
ਨਾ ਫੜ। ਇਹਦੇ ਨਾਲ ਇਹਦੇ ਬੰਦੇ ਬੋਲਣਾ, ਦੋਨੇ ਬੱਕਰੇ ਪਾ 40,000 ਦੀਆਂ।
ਕਾਹਨੂੰ ਬਣਨਾ ਜੀ ਆਪਾਂ।
ਤੇ ਸਹੀ ਦੱਸ ਛੱਡ ਕੇ ਜੇ।
ਫਿਰ ਤੂੰ ਛੱਡ ਕੇ ਦੱਸ ਦੇ ਵੀ ਤੂੰ ਘੱਟ ਹੈਂ?
2000 ਘੱਟ ਦੇ ਦਿਓ। 2000 ਘੱਟ ਦੇ ਦਿਓ।
ਦੋ ਦੂ ਨਹੀਂ ਹੈਗਾ, ਤੂੰ ਥੱਲੇ ਆ ਜਾ, ਪੱਠਾ ਵੇਚਣਿਆ ਨਹੀਂ ਆ, ਬੋਣੀ ਦਾ ਕੰਮ ਹੈ।
ਬੋਣੀ ਦਾ ਕੰਮ ਮੈਂ ਦੱਸ ਲਈਆਂ ਵੀ ਬਾਈ ਆਪਣੀਆਂ, ਆਪਾਂ ਹੀ ਮਾਲ ਚ ਹੀ ਖੜੇ ਲਈਆਂ ਵੀ।
ਅਜੇ ਮੈਂ ਬੋਣੀ ਨਹੀਂ ਕਰੀ। ਇੱਕ ਮੇਰਾ ਵੀ ਮੂਡ ਜਿਹਾ ਖਰਾਬ ਅੱਜ।
ਠੀਕ ਆ ਕਿ ਨਹੀਂ?
ਕੋ ਸਾਡੇ ਦੁਬਾਰੇ ਸਾਡਾ ਹੋਡਾ ਘਰੇ ਵੱਜੀਆਂ ਹਮ ਦੁਬਾਰੇ।
ਤੂੰ ਮੂਡ ਸੈੱਟ ਸਰੋਂ ਦਾ ਪੀਲਾ। ਕੀ ਹੋ ਗਿਆ?
ਨਾ ਦੁਬਾਰੇ ਲੱਤ ਫੇਰ ਟੁੱਟ ਗਈ। ਪੁੱਛੀ ਨਾ, ਸਾਡਾ ਗੋਹ ਬਾਹਰ ਡਿੱਗਿਆ ਹੋਇਆ।
ਅੱਛਾ।
ਅਜਾ ਭੁੱਖੇ ਦਾ ਹੀ ਪੈਣਾ ਰਾਤ ਨੂੰ ਭਰਾਵਾ।
ਕਦੋਂ ਕਰ ਮਾੜੇ ਹੋਣ।
ਚਾਚਾ ਕੀ ਹੋ ਗਿਆ ਦੱਸੀ?
ਟੁੱਟ ਗਈ ਦੁਬਾਰੇ ਫੇਰ ਤੋਂ।
ਘਰ ਦੀ ਲੱਤ।
ਹਾਂ।
ਦੁਬਾਰਾ ਫੇਰ ਟੁੱਟ ਗਈ। ਪਹਿਲਾਂ ਦੋਵੇਂ ਟੁੱਟ ਗਏ ਹਨਾ?
ਹਾਂ।
ਪਹਿਲਾਂ ਦੋਵੇਂ ਟੁੱਟ ਗਈਆਂ ਸੀ ਤੇ ਹੁਣ ਦੁਬਾਰਾ ਫੇਰ ਇੱਕ ਟੁੱਟ ਗਈ।
ਜਾਂਦੀ ਮਾਂ ਮੇਰਾ ਹੈ ਵੀ।
ਜਮਾ ਸਹੀ ਹੋ ਗਈ ਸੀ ਪਹਿਲਾਂ।
ਹਾਂ, ਮੈਂ ਤਾਂ ਸਹੀ ਹੋ ਗਈ।
ਤੁਰਨ ਲੱਗ ਗਈ।
10,000 ਚੱਲ ਉਹਦਾ ਕੋਈ ਨਾ, ਉਹਦਾ ਜਿਹੜੀ ਰੱਬ ਨੇ ਵੀ ਕਰਤੀ।
ਚਲੋ।
ਜਿਹੜੀ ਰੱਬ ਨੇ ਉਹਦਾ ਕਰਤੀ, ਉਹ ਕਰਤੀ ਯਾਰ। ਉਹਦਾ ਯਾਰ ਨਾ ਤਾਂ ਤੇਰੇ ਵੱਸ ਦੇ ਨਾ ਮੇਰੇ ਵੱਸ।
ਸਹੀ ਗੱਲ ਆ, ਚੱਲ
ਹਾਂ ਯਾਰ, ਇਹਨਾਂ ਦੱਸ ਜਾਇ ਯਾਰ।
ਜੈ ਮੈਂ ਦੱਸਤਾ 2000 ਘੱਟ ਦੇ ਦੇ।
ਦੋ ਦੋ ਦਾ ਨਹੀਂ ਹੈਗਾ ਯਾਰ, ਇਹ ਗੱਲ ਤੂੰ ਆਪ ਵੀ ਟਿਕਾਣੇ ਤੇ ਆ ਆਪੀ ਯਾਰ।
ਠੀਕ ਆ ਕਰੀ ਟਿਕਾਣੇ ਦੇ ਆਪੇ ਲਈਆਂ ਨੂੰ ਦੱਸਦਾ ਬੱਕਰੀਆਂ, ਮੈਂ ਕੋਈ ਬਾਹਲੇ ਵੱਧ ਨਹੀਂ ਮੰਗਦਾ।
ਮਾੜੀ ਮਾਰਿਆ ਕਰ ਲਾ।
ਕਰ ਲਾ, ਕਰ ਲਾ।
ਉਹ ਰਾਇ ਚੰਗੀ ਹੁੰਦੀ ਆ। ਮੈਂ ਫਰਕ ਪਿਆ ਜ਼ਿਆਦੇ ਹੁਣ ਯਾਰ, ਕਿਵੇਂ ਕਹੀਏ ਯਾਰ?
ਫੇਰ ਰਹਿਣ ਦੇ।
ਹੈਂ?
ਫਰਕ ਪਿਆ ਮੇਰਾ ਥੋੜਾ ਹੀ ਆ।
ਕਿਵੇਂ?
ਮੇਰਾ ਫੇਰ ਫਰਕ ਥੋੜਾ ਹੀ ਆ।
ਕਿਵੇਂ?
ਮੇਰੀਆਂ ਬੱਕਰੀਆਂ ਆਉਂਦੀਆਂ ਮਹਿੰਗੀਆਂ ਨਹੀਂ ਪੱਠ।
ਨਹੀਂ ਚੱਲ ਤੇਰੇ ਦਾ ਮਾਲ ਮਹਿੰਗਾ ਲੱਗੂ, ਠੀਕ ਆ ਗੱਲ, ਕੋਈ ਚੱਕਰ ਨਹੀਂ। ਇੱਥੇ ਜਾਂ ਤੇਰੇ ਤਾਂ ਵਿਕੀ ਜਾਣੀਆਂ ਨੇ।
ਹਾਂ।
ਪਰ ਐਂ ਵੀ ਯਾਰ ਕਿੱਥੇ ਚੜ੍ਹਦੇ ਨਹੀਂ ਹੈਗੇ ਬੰਦੇ।
ਫੇਰ ਰਹਿਣ ਦੇ, ਆਪਾਂ ਕਾਹਤੋਂ ਵਿਚਾਰੇ ਨੂੰ ਕਰ ਲਤਾ। ਹਾਂ।
ਤੂੰ ਦੇਣੇ ਕਿੰਨੇ ਨੇ ਸਹੀ ਯਾਰ?
ਨਹੀਂ, ਇਹਦੇ ਵਿੱਚ ਮੈਂ ਦੱਸਦਾ ਵੀ 2000 2000 ਦਾ ਹੋਰ ਘੱਟ ਪਾ ਦੂੰ। ਹਾਂ।
ਅੱਛਾ ਜੀ।
ਹਾਂ, ਫਿਰ ਆਪਾਂ ਐਵੇਂ ਕੀ ਲੋੜ।
ਫਿਰ ਤਾਂ ਮੈਂ ਤੈਨੂੰ ਕੁਛ ਲਾ ਵੀ ਨਾ ਹਨਾ।
ਹਾਂ, ਕੀ।
ਤੂੰ ਐਂ ਵੀ ਜੇ ਮੈਂ ਤੈਨੂੰ ਮੁੱਲ ਜਿਹਾ ਲੱਗ ਵਗ ਗਿਆ।
ਹਾਂ।
ਫਿਰ ਐਵੇਂ ਕੱਚਾ ਕਾਹਨੂੰ ਕਰਨਾ ਕੱਚਾ ਪੱਕਾ ਆ।
ਹਾਂ, ਸਹੀ ਗੱਲ। ਹਾਂ।
ਜੇ ਦੇ ਦੇਣਾ ਫਿਰ ਭਾਈ ਫੜਾ ਦੇ।
ਨਹੀਂ ਬਣਨੀ।
ਕਿੱਥੇ ਕਹਿਣਾ ਭਲਾ ਮੈਂ?
ਕਿੱਥੇ ਤੂੰ ਕਹਿਣਾ ਨਹੀਂ ਬਣਨੀ।
ਕਿੱਥੇ ਕਹਿਣਾ ਮੈਂ?
ਤੂੰ ਦੱਸ ਦੇ ਫਿਰ ਮੂੰਹ ਬੋਲ ਕੇ।
ਨਾ ਤੂੰ ਦੱਸ ਯਾਰ।
ਤੂੰ ਦੱਸ।
ਮੈਂ ਤੈਨੂੰ ਗੁਰੂ ਮੰਨ ਜਾ ਜੀ ਯਾਰ।
ਤੂੰ ਦੱਸ।
ਮੈਂ ਤੇਰੇ ਤਾਂ ਜੇ ਮੰਡੀ ਜਾ ਕਰੂੰਗਾ, ਤੇਰੇ ਮੇਰੇ ਸਮਾ ਕਰੂੰਗਾ ਕੇ।
ਨਹੀਂ ਨਹੀਂ, ਇਹ ਨਹੀਂ ਗੱਲ।
ਹਾਂ ਠੀਕ ਆ, ਤੂੰ ਮੈਨੂੰ ਦੱਸ ਕਿ ਮੈਂ ਕਿੱਥੇ ਕਰਨਾ ਹੈ।
ਨਹੀਂ ਬਣਨਾ।
ਤੂੰ ਦੱਸ ਸਹੀ ਮੈਨੂੰ ਮੈਂ ਕਿੱਥੇ ਕਰਨਾ ਹੈ।
ਤੂੰ ਕਿੱਥੇ ਕਹਿਣਾ?
ਤੂੰ ਦੱਸ ਬਲਾ ਮੈਨੂੰ।
ਤੂੰ ਦੱਸ।
ਤੂੰ ਦੱਸ।
ਹਾਂ।
ਮੈਨੂੰ ਪਤਾ ਕਿੱਥੇ ਬੱਕਰੀਆਂ ਵਿਕਣਗੀਆਂ, ਮੈਨੂੰ ਵੀ ਇੱਥੇ ਨਹੀਂ ਵਿਕਣਗੀਆਂ। ਜੇ ਤੂੰ ਕਾਰਡ ਲੈ ਆਇਆ, ਜੇ ਤੂੰ ਕਿਤੇ ਮਰਜ਼ੀ ਲੈ ਆਇਆ।
ਹੂੰ।
ਤੇ ਇੰਨੇ ਰੁਪਏ ਬੱਕਰੀਆਂ ਹੈਗੀਆਂ ਨੇ।
ਲੱਗ ਗਏ ਪੈਸੇ ਪਹਿਲਾਂ ਵੀ ਬੱਕਰਿਆਂ ਦੇ, ਪਹਿਲਾਂ ਵੀ ਲੱਗ ਗਏ।
ਲੱਗ ਗਏ ਹੋਣਗੇ ਯਾਰ। ਉਹਦਾ ਯਾਰ ਜਦੋਂ ਮੰਡੀ ਚ ਆਇਆ ਯਾਰ, ਪੈਸਾ ਲੱਗਦੀ ਹੁੰਦੇ ਨੇ ਯਾਰ।
ਸਹੀ ਗੱਲ। ਹਾਂ ਵੀਰੇ, ਸਹੀ ਗੱਲ ਆ।
ਇਹ ਤੈਨੂੰ ਅਸੀਂ ਆਦਾ ਤੂੰ ਮੁੱਲ ਵੱਧ ਕਰਿਆ ਕਰੀ ਚੱਲ ਬਾਈ, ਜੇ ਦੁਬਾਰੇ ਲੱਖ ਮੰਗਦਾ ਹੁਣ।
ਸਹੀ ਗੱਲ ਆ ਵੀਰੇ, ਹਾਂ।
ਇਹਨਾਂ ਨੂੰ ਨਹੀਂ ਬਾਰਾ ਖਾਂਦੀਆਂ।
ਆਪਾਂ ਤਾਂ ਤਦੇ ਕਿਹਾ ਵੀ ਭਾਈ 1000 2000 ਦਾ ਬਾਅਦ ਘੱਟ ਦੇ ਜ਼ਰੂਰ।
45,000 ਦੇ ਬੱਕਰੇ ਦੇ ਯਾਰ।
ਨਹੀਂ ਬਣਨਾ।
ਹੈਂ?
ਕਿੱਥੇ 45 ਪੂਰੇ ਬਣਨਾ?
ਉਹ ਫਿਰ ਕਿੱਥੇ ਬਣਨਗੀਆਂ?
ਬੜਾ ਥੱਲੇ ਤੁਰਿਆ ਫਿਰਦਾ।
ਹਾਂ, ਐ ਨਾ ਵੀ ਮੈਨੂੰ ਕਿੱਥੇ ਬੱਕਰਾ ਬਣਨਗੀਆਂ।
ਇੱਕੋ ਹੀ ਗੱਲ ਕਹਾਂ?
ਹਾਂ।
75,000 ਤੋਂ ਘੱਟ ਰੁਪਈਆ ਹੀ ਲੈਣਾ।
ਤੇ ਜਦ ਦੁਰਗਣਾ ਜੀ ਨੂੰ ਸੀ ਆਇਓ।
70 ਤੇ 5।
ਬਸ।
70 ਤੇ
ਚਿੱਤ ਮਾਂ ਦਾ ਲੈ ਜਾ, ਚਿੱਤ ਮਾਂ ਦਾ ਰਹਿਣ ਦੇ, ਇਦੂ ਘੱਟ ਨਹੀਂ ਰੁਪਈਆ ਵੀ ਲੈਣਾ।
ਅੱਛਾ ਜੀ।
ਹਾਂ।
ਆ ਪੱਕਾ ਰੇਟ ਦੱਸ ਦੇ।
ਪੱਕਾ, ਹਾਂ ਬਾਈ, ਐਵੇਂ ਕੀ ਲੋੜ ਹੈ ਯਾਰ।
ਵਧੀਆ ਕੀਤਾ।
ਹਾਂ।
ਕੱਦ ਕਿੰਨਾ ਬੱਕਰੀਆਂ ਦੇ ਨਾਲ?
ਹਾਂ, ਕੱਦ ਬਾਈ ਆ ਦੂਜੇ ਸੂਏ ਸੂੰਦੀ ਆ ਬੱਕਰੀ, ਉਹ ਤੀਜੇ ਸੂਏ ਨੂੰ ਸਾਰਾ।
ਕੱਦ ਦੱਸ ਪੁੱਛਦੇ ਨੇ ਕੱਦ।
ਕੱਦ 36 37 ਹਾਂ।
ਬੱਕਰਾ ਗੱਬਣਾ ਤੇਰੇ
ਪੱਠਾ ਤਿਆਰ ਆ, ਬੱਕਰੇ ਵੀ ਚੰਗੇ ਨੇ, ਬੱਕਰਾ ਆਪਣੇ ਕੋਲ ਆ ਬੱਕਰਾ, ਇਹ ਨਹੀਂ ਗੱਲ ਅਰੇ ਬੇਸ਼ੱਕ ਬੱਕਰਾ ਵੀ ਦੇਖ।
ਬੱਕਰਾ ਹੋਰ ਠੀਕ ਆ ਮੈਂ
ਬਾਹਲੇ ਚੰਗੇ ਬੱਕਰੇ ਬਣਦਾ ਬੱਕਰੇ।
ਨਾ ਹੁਣ ਕਿਵੇਂ ਕਿ ਜਾਈਏ ਹੁਣ?
ਹਾਂ, ਇਦੂੰ ਘੱਟ ਆਪਾਂ ਦੇਣੇ ਆ ਬੱਕਰੀ, ਠੀਕ ਹੈ।
ਨਹੀਂ ਜਾਂਦਾ ਇਹਨਾਂ ਤੋਂ।
ਉਹ ਯਾਰ ਮੈਂ ਕਹਿੰਦਾ ਯਾਰ ਕਾਹਨੂੰ ਕੱਚੇ ਪੱਕੇ ਕਰਨੇ ਯਾਰ।
ਆਹੋ, ਕੀ ਲੋੜ ਆ, ਸਹੀ ਗੱਲ ਆ, ਇਦੂੰ ਘੱਟ ਆਪਾਂ ਦੇਣੇ ਆ ਮਿੱਠੂ।
ਇਹਦਾ ਕਹਿੰਦਾ ਮੈਨੂੰ ਘੱਟ ਦਿੰਦਾ ਨਹੀਂ ਹੈਗਾ ਫਿਰ ਮੈਂ ਫਿਰ ਮੈਂ ਮੱਥਾ ਮਾਰੀ ਜਾਂਦਾ ਵਿਚਾਲੇ।
ਹਾਂ, ਇਦੂੰ ਘੱਟ ਬੱਕਰੀਆਂ ਆਪਾਂ ਦੇਣੀਆਂ ਨੀ। ਐਵੇਂ ਕੀ ਲੋੜ ਆ, ਆਪਾਂ ਲੱਖ ਮੰਗ ਲਈਏ, ਠੀਕ ਆ, ਕੀ ਲੋੜ ਐ ਐਵੇਂ ਫਲਾਹ ਸੋਟੇ ਮਾਰ, ਪਤਾ ਅੱਗੇ ਵੀ ਤੂੰ ਵੇਚਦਾ ਹੀ ਆ। ਆਪਾਂ ਉਨੇ ਕ ਮੰਗੀ ਜਿੰਨੇ ਕਾ ਆਪਾਂ ਨੂੰ ਵੀ 2000 2000 ਰੋਟੀ ਬਣਦੀ ਮਿੱਠੂ, ਆਪਾਂ ਨੂੰ ਇਹ ਨਹੀਂ ਹੈਗਾ ਬਾਹਲਾ, ਤੈਨੂੰ ਪਤਾ ਤਾਂ ਹੈਗਾ।
ਲੋੜੋ ਤੈਨੂੰ ਬੰਦੇ ਕਿਸੇ ਮੈਂ ਮੁੱਲ ਲਾਉਂਗਾ।
ਹਾਂ, ਠੀਕ ਆ, ਨਹੀਂ ਨਹੀਂ ਬਣਦੀਆਂ ਜਮਾਂ ਹੀ ਰੋਟੀ ਬਣਦੀ, ਬਾਹਲੀਆਂ ਟੈਟ ਲਈਆਂ ਬੱਕਰੀਆਂ ਇਹ। ਇਹ ਤੈਨੂੰ ਦੱਸਦਾ ਵੀ ਉਹ ਭੂਰੀ ਬੱਕਰੀ ਵਿੱਚ ਆਈ ਆ, ਆਹ ਭੂਰੀ ਵਿੱਚ ਆਈ ਆ, ਚਾਰ ਲਈਆਂ ਇਹ। ਠੀਕ ਆ ਕਿ ਨਹੀਂ? ਰੋਟੀ ਬਣਦੀ ਤੈਨੂੰ ਹੁਣ ਫੜਾ ਲੈ ਜਾ।
ਉਹ ਕਿੰਨੇ ਦਾ ਲੈ ਕੇ ਆ ਤੂੰ ਇਹ?
ਤੇ ਮੈਂ ਤਾਂ ਬਹੁਤ ਕੜੀਆਂ ਲਈਆਂ।
ਨਾ ਮੈਨੂੰ ਦੱਸੀ ਮਾੜਾ ਜਿਹਾ।
35 35 ਲਈਆਂ ਇਹ ਬੱਕਰੀਆਂ। ਹੋਰ ਦੱਸ ਤੂੰ।
ਪੈਸੇ ਤਾਂ ਨਹੀਂ ਤੂੰ ਚੜਦੇ ਫਿਰ ਬਈ।
ਹਾਂ, ਕੀ ਲੋੜ ਐ ਮੈਨੂੰ ਦੱਸੀ ਜਾ ਚੱਕਰਾਂ ਮਾਰ।
ਕਿਉਂ ਫਿਰ ਫਾਇਦਾ ਕੀ ਆ ਮੈਂ?
ਹਾਂ।
ਹੂੰ।
ਹਾਂ।
ਹਾਂ, ਫਿਰ ਇਹਨਾਂ ਕਿੰਨਾ ਤੋੜੀ ਜਾਵਾਂ ਇਹ।
ਸਹੀ ਗੱਲ ਆ, ਇਹ ਖਰੀਦ ਆ ਆਪਣੀ।
ਚੱਲ ਪੂਰੇ 50 ਦੇ ਬੱਕਰੇ ਦੇਣੀਆਂ ਨੇ?
ਨਾ ਨਾ ਵੀਰ।
ਹਾਂ ਓਏ।
ਨਹੀਂ ਨਹੀਂ ਨਹੀਂ।
50,000 ਦੇਣੀਆਂ ਨੇ?
ਨਾ ਨਾ।
ਚੱਲ ਪਤਾ ਲੱਗ ਗਿਆ ਨਾ ਹੁਣ।
ਨਹੀਂ ਹੁਣ ਗੱਲ
ਹਾਂ।
10 11 ਨੇ ਜੀ, 10,000 ਬਣ ਗਿਆ ਬਸ।
ਪੱਕੀ ਨਹੀਂ ਹੈਗੀ। ਨਹੀਂ ਨਹੀਂ, ਪੱਕੀ ਨਹੀਂ ਹੈਗੀ।
ਕਿੱਥੇ ਤੈਨੂੰ ਸਬਰ ਆਉਂਦਾ 10 ਨਾਲ?
ਪੱਕੀ
ਕੱਲੀ ਕੱਲੀ ਵੇਚਾਂਗੇ ਫਿਰ।
ਪਰ ਅੱਧੀ ਤਾਂ ਬੱਕਰੀ ਹੈਗੀ, ਅੱਧੀ ਤਾਂ ਹੈਗੀ। ਨਹੀਂ ਕਸਾਈ ਨਹੀਂ।
ਯਾਰ ਉੱਥੇ ਕੱਟ ਲਿਆ ਉਹਦੇ 40।
ਇਹ ਉਹਨੇ ਪੈਸੇ ਪਤਾ ਨੀ ਲੱਗਦਾ।
ਫੜੀ ਬੋਰਡ ਓਏ।
ਤਿੰਨ ਚਾਰ ਲਾ ਲਾਂਗੇ ਉਹਨੇ ਪੈਸੇ ਆਪਾਂ। ਨਹੀਂ।
ਹਾਂ, ਦੋ ਲੈ ਵਧੀਆ।
ਇਹਦਾ ਠੀਕ ਹੈ, ਇਹਦਾ ਠੀਕ ਹੈ ਬੱਕਰੀ। ਪੁੱਛਦਾ ਉਹਨੂੰ ਮਾਲਕ ਨੂੰ ਆਪਾਂ।
ਥੋੜੇ ਟਾਈਮ ਦੀ ਬਣੀ ਹੋਈ ਹੈ ਜੀ, ਇਹਦੀ ਗਾਰੰਟੀ ਨਹੀਂ ਦਿੰਦੇ। ਗੱਬਣਾ ਦੀ ਗਾਰੰਟੀ ਲਵਾਂਗੇ। ਜਿੱਦਾਂ ਦੇਖੋ, 1 2 3 4 5 6 7 8 9, ਇੱਕ ਉਹ ਪਰੇ ਕਾਲੀ ਖੜੀ, 10 ਬੱਕਰੀਆਂ ਦੀ ਗਾਰੰਟੀ ਲਵਾਂਗੇ ਜੀ। ਇਹਦੇ ਮਗਰ ਬੱਚਾ ਜੀ, ਇੱਥੇ ਕਾਲੀ ਖੜੀ ਸੀ, ਉਹਦੇ ਮਗਰ ਬੱਚਾ ਜੀ। 11 ਕੁ ਬੱਕਰੀਆਂ ਦੇ ਵਿੱਚ ਫੁੱਲ ਗਰੰਟਡ ਗੱਭਣਾ ਹੈ ਜਿਹੜੀਆਂ ਤਿਆਰ ਨੇ। ਆ ਵੀ ਪੱਠਾਂ ਦੇ ਵਿੱਚ ਹਾਜ਼ਰ ਨੇ, ਭਲੂਣਾ ਸੁੰਦੀਆਂ ਨੇਗੀਆਂ। ਆਈ ਵਾਹ, ਪੱਠੀ ਪਹਿਲੇ ਤੋਂ ਆ ਵੀ ਭਲੂਣ ਹੁੰਦੀ ਹੈ ਜੀ। ਆਹ ਦੂਜੇ ਤੀਜੇ ਹੁੰਦੀ ਹੈ ਬੱਕਰੀ। ਜਿਹੜੀਆਂ ਜਮੀ ਹਾਜ਼ਰ ਤਿਆਰ ਹੀ ਖੜੀਆਂ ਨੇ ਪੰਜ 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 ਸੱਤ ਸੱਤ ਦਿਨਾਂ ਦੀ। ਇਹ ਪੂਰੀ ਤਾਈ ਆਹ ਪੱਠਾ ਇੱਥੇ ਤੇ ਗੱਭਣਾ ਦੀ ਗਰੰਟੀ। ਇਹਦੇ ਮਾਰ ਬੱਚਾ ਹੀ ਕੱਢੀ ਆ, ਜਿਆਦਾ ਬੱਚਾ ਕੱਢੀ। ਇਹਦਾ ਵਿੱਚ ਹੀ ਬਾਪੂ ਚੌਂਕ ਚੰਗ ਗਏ ਨੇ ਬੱਚੇ ਹੋਏ ਜੇ ਲੱਦ ਕੇ ਲਿਆਂਦੀਆਂ ਰਸਤੇ 'ਚ।
ਬੱਕਰਾ ਕਿ ਬੱਕਰੀ?
ਬੱਕਰਾ ਹੋਣਾ ਜੀ ਮਗਰ, ਪੱਠ ਹੈ ਜੀ।
ਦੁੱਧ ਵੀ ਜ਼ਿਆਦਾ ਬਣਾ ਦੇ।
ਹਾਂ ਹਾਂ ਬਈ, ਐ ਥੋੜਾ ਗੱਲ ਜਿਹੜੀ ਹੋਊਗੀ ਦੁੱਧ ਜ਼ਿਆਦਾ ਛੱਡ ਦਿੰਦੇ ਜੀ।
ਤਿੰਨ ਜਾਣੇ ਲੱਤਾਂ ਫੜੀਆਂ।
ਇਹ ਵਾਪਸ।
ਇਹਦਾ ਬਸ ਠੀਕ ਹੈ।
ਬੱਕਰੀ ਬਦਲ ਕੇ ਲਿਆਣੀ ਹੋਈ ਬੱਕਰੀ ਲੈ ਜਾਓ, ਪੈਸੇ ਲਿਆਣੇ ਹੋਏ ਪੈਸੇ ਲੈ ਜਾਓ ਬਦਲ ਕੇ, ਕੋਈ ਵਹਿਮ ਨਹੀਂ ਜੀ।
ਨਾ ਨਾ ਨਾ, ਨਾ, ਠੀਕ ਹੈ।
ਛੇ ਦੰਦ ਹੋਊਗੀ ਜੀ।
ਓਏ ਜੀ, ਆਪਾਂ ਇਹ ਨਰਮੀ ਜਿਹੇ ਬੱਕਰੇ ਲੈ ਲੈ, ਇਹ ਕੋਈ ਥੋੜੇ ਪੈਸੇ ਵਾਲੇ ਬੱਕਰੇ ਲੈ ਲੈ, ਇਹ ਨਵਾਂ ਨਵਾਂ ਕੰਮ ਹੈ।
ਬਾਪੂ ਫਾਰਮ ਚੋਂ ਹੀ ਆਈਆਂ ਨੇ, ਇਹ ਨਹੀਂ ਵੀ ਜਾ ਕੇ ਨਾ ਜੀ ਨਹੀਂ ਲਾਣਾ ਹੈਗਾ। ਫਾਰਮ ਦੀਆਂ ਹੀ ਹੈਗੀਆਂ ਨੇਗੀਆਂ। ਜਾਨ ਸਾਰ ਐ ਨਹੀਂ ਵੀ ਇਹਨਾਂ ਨੂੰ ਕੁਛ ਮਰਜੀ ਸਿੱਟੀ ਚੱਲੀ, ਗਿੱਜੀਆਂ ਗਜਾਈਆਂ ਨੇ। ਹਜੇ ਤਾਂ ਬੰਦੇ ਨੂੰ ਪਾਏ ਨਹੀਂ 5 ਕੁ ਮਹੀਨੇ ਹੋਏ।
ਉਹ ਕਾਲੀ ਬੱਕਰੀ।
ਯਾਰ ਵੀਰੇ, ਜਿਹੜੀ ਚੀਜ਼ ਦਵਾਂਗੇ ਜ਼ਿੰਮੇਵਾਰੀ ਤਾਂ ਦਵਾਂਗੇ ਬਈ।
ਉਹ ਸੂਣ ਵਾਲੀ ਹੈ।
ਆਹ ਦੇਖ ਲਓ ਯਾਰ, ਸੂਣ ਵਾਲੀ ਹੈ ਕਿਲੋ।
ਹੈ। ਹਾਂ, ਮਾੜੀ ਬੱਕਰੀ ਮੈਂ ਪਾਉਂਦੀ ਨਹੀਂ।
ਆਹ ਦੇਖੋ ਯਾਰ, ਸੂਣ ਵਾਲੀਆਂ ਨੇ ਜੋੜੀ।
ਮਾੜੀ ਜੀ ਨੂੰ ਦਵਾਈ।
ਲਓ ਜੀ।
ਫੇਰ ਵੀ ਆਉਂਦੇ ਨੇ।
ਪੱਟੀਆਂ ਚ ਦੰਦ ਪੱਟ ਬੱਕਰੀ ਦੇ ਦੇਖ ਲੈ।
ਆਪਾਂ ਮਾੜੀ ਬੱਕਰੀ ਪਾਉਂਦੇ ਨਹੀਂ ਹੈਗੇ ਯਾਰ।
ਬੱਕਰੀ ਨੂੰ ਮਤਲਬ ਕਿ
ਲਿੱਸੀਆਂ ਜ਼ਰੂਰ ਨੇ ਰਾਜੀ ਹੋਣਗੀਆਂ ਇਹ।
ਇੱਧਰ ਦੇਖੋ ਜੀ।
ਹਾਂ, ਰੇਟ ਵੀ ਉਹਦਾ ਸਹੀ।
ਬਿਲਕੁਲ ਨਵੀਂ ਹੈ ਜੀ।
ਕਹੇ ਦਾ ਕੰਮ ਨਹੀਂ, ਕੱਛ ਦਾ ਨਹੀਂ ਹਜੇ।
ਇੱਧਰ ਦੇਖੋ ਜੀ।
ਅੰਦਰ ਦੀ ਭੈਣਾ ਸੀਗਾ ਤੇ ਸਿੱਧੀ ਨਹੀਂ।
ਜਿਹੜੀ ਕੋਈ ਪੱਕੀ ਹੋਊਗੀ ਲਾਣੇ ਦਾ ਤੁਹਾਨੂੰ ਆਪੇ ਹੀ ਦੱਸ ਦਾਂਗੇ ਵੀ ਪੱਕੀ ਹੈ ਬੱਕਰੀ। ਫੜਾਈ ਡਾਣੀ ਫੜਾਈ ਯਾਰ ਚਾਚਾ।
ਆ ਦੋਨੇ ਬੱਕਰੇ ਲੈ ਲੈਂਦੇ ਆ, ਆ ਦੋਨੇ ਲੈ ਲੈਂਦੇ ਉਹਨਾਂ ਦਾ ਬੱਚੀ ਖੜੀ ਆ। ਉਹ ਨਾਲ ਲਾਉਣੀ ਉਹ।
ਆਹ ਬੱਕਰੀਆਂ ਬਹੁਤ ਵਧੀਆ।
ਓਏ ਉਹਨੂੰ ਰਹਿਣ ਦੀ, ਆਹ ਲਾ ਲਾ ਦੋਨੇ ਬੱਕਰੀਆਂ, ਗੱਲ ਮੰਨ ਵੀ ਲਿਆ ਕਰ ਕਿਸੇ ਦੀ।
ਇਹ ਕਿੰਨੇ ਕਿੰਨੇ ਚਿਰ ਦੀ ਗੱਭਣ?
ਬਾਪੂ ਆ ਤਾਂ ਹੈਗੇ 3 ਕੁ ਮਹੀਨਿਆਂ ਦੀ, ਆ 4 ਮਹੀਨਿਆਂ ਦੇ ਨੇੜੇ ਲੱਗੀ ਵੀ, ਇਹਦਾ ਦੁੱਧ ਵੀ ਮਨ ਚੱਡੀ ਬਣਾਉਣ ਲੱਗੀ ਹੈ।
ਕੁਝ ਨਹੀਂ ਹੁੰਦਾ।
ਠੀਕ ਨੇ ਬੱਕਰੀਆਂ ਜਾਂਦੀ ਇਹ ਸਾਫ ਨੇ।
ਉਹ ਤਿੰਨ ਕੁ ਮਹੀਨਿਆਂ ਜ਼ਿੰਮੇਵਾਰੀ ਹੋਊਗੀ ਗੱਭਣਾਂ ਦੀ।
ਜਾਂਦੀ ਰਾਜੀ ਹੋ ਜਾਣਗੀਆਂ।
ਇਹਦਾ ਬਾਪੂ ਅੱਜ ਦੀ ਘੜੀ ਐਵੇਂ ਲੱਗਦੀ ਨਾ, ਹਜੇ ਮਨ ਹੁਣ ਲਾ ਕੇ ਲਾਈਆਂ ਹੀ ਨਹੀਂ।
ਥੋੜਾ ਪਾਵਰ ਰੱਸੀ ਬੰਨ੍ਹ ਦਿੰਦੇ ਆਪਾਂ ਇਹਦੇ ਨਾਲ।
ਜਿਹੜੇ ਭੁੱਖੇ ਦਾ ਮਰਦੀਆਂ ਨੇ ਫਿਰ ਦੇਖੋ ਬਈ।
ਫੜਤੇ ਵਾਲਾ ਸੌਦਾ ਸਾਰੇ ਹੀ, ਜਿਹਨੇ ਕਾਮਯਾਬ ਹੋਣ ਵਾਸਤੇ ਲੈਣੀਆਂ ਨੇ।
ਔਰ ਯਾਰ ਰਾਮੂ।
ਹਾਂਜੀ।
ਫੇਰ ਘਰੇ ਦੇ ਅਸੀਂ ਵੀ ਕਹਾਂ ਕਿ ਮੈਂ ਹੋਰ ਗਾਹਕ ਦੇ ਨੂੰ ਦਵਾਉਣੇ ਨੇ। ਇਹ ਵਿਚਾਰੇ ਜਾਣ।
ਦੱਸੋ ਜੀ। ਠੀਕ ਹੈ ਜੀ।
ਇਹਨਾਂ ਦਾ ਰੇਟ ਕੀ ਦੋਨਾਂ ਦਾ? ਜਾਇਜ਼ ਆ ਮੰਗੀ ਕਰੇ ਉਹਦੇ ਬਕਾਈ।
44,000 ਰੁਪਏ ਦੇ ਦਿਓ ਜੀ ਜੋੜੀ ਦਾ।
ਹੈਂ?
44,000 ਜੋੜੀ ਦਾ ਦੇ ਦਿਓ ਜੀ।
44 ਕਰਨਾ ਹੁੰਦਾ ਮੈਨੂੰ ਇਹ।
40 ਦੇ 4 ਜੀ। 22 22,000 ਦੇ ਦਿਓ। ਹਾਂ, 6 ਘੱਟ 50 ਪੰਜਾਬੀ ਚ।
ਸਿੱਧੀ ਗੱਲ।
ਕਿਵੇਂ ਕਰੀ ਹੁਣ ਯਾਰ।
ਮੈਂ ਤਾਂ ਹੁਣ ਚਲੋ ਇਕੱਠੀਆਂ ਲਈਆਂ ਨੇ ਵਿੱਚ ਯਾਰ ਨਾ।
ਉਹ ਜਿਹੜੀਆਂ ਦੋਵੇਂ ਖੜੀਆਂ।
ਹਾਂ ਜੀ ਹਾਂ।
35 36 ਹੋਊ ਕਿ ਨਹੀਂ?
ਹੋਊਗਾ ਬਾਬੂ 36 36 36.5।
ਇਹ ਥੋੜੇ ਲਿੱਸੀਆਂ ਨੇ, ਕੋਈ ਜਾ ਕੇ ਰਾਜੀ ਹੋਣ ਮੂਹਰੇ ਮਾਹੌਲ ਠੀਕ ਹੋ ਜਾਣਾ।
ਇੱਥੋਂ ਹੀ ਜਾਂਦੀਆਂ ਨੇ 40 40,000 ਦੀਆਂ ਇਹ।
ਮੋਹੇ ਪੱਕ ਜੂ।
ਜਾ ਕੇ ਅਗਲੇ ਕੋਲੇ ਜਾ ਕੇ ਲਿੱਸੀਆਂ ਹੋ ਜਾਂਦੀਆਂ ਨੇ, ਉਹ ਫੇਰ ਸਾਡੇ ਕੋਲੇ ਗੇੜਾ ਖਾ ਕੇ ਆ ਜਾਂਦੀਆਂ ਨੇ।
ਲਾਈਏ ਜੀ ਕੁਛ।
ਠੀਕ ਹੈ ਨਾ?
ਦੱਸ।
ਅੜਾ ਆ ਬੱਟ ਵੀ ਚੰਗੀ ਹੈ, ਲੋਹੀ ਬੱਟ ਹੈ।
ਬੀਟਲ ਜੀ ਆਉਂਦੀਆਂ।
ਬੀਟਲ ਜੀ, ਬੀਟਲ ਜੀ।
ਹੈ।
ਹੜਾ।
ਤੰਨੀ ਪਾ ਲੈਨੇ ਆਹ।
ਆਹ ਆਖਿਆ ਸੀ ਨਾ।
ਹਾਂ।
ਉਹ ਕਾਲੀ ਤੂੰ ਦੱਸ।
ਅਗਲੀ ਮੰਡੀ ਦੇਖ ਲਈ।
ਖਾਂਦਾ ਕੱਢਣਗੀਆਂ।
ਤਾਇਆ ਜ਼ਿੰਮੇਵਾਰੀ ਹੋਊ ਹਰੇਕ ਤਰ੍ਹਾਂ ਦੀ ਥਣ ਥੁਣ ਦੀ ਵੀ। ਕਿਹਦੇ ਇਹਦਾ ਮਾੜਾ ਬਾਪੂ ਉਹ ਨਹੀਂ।
ਇਹਦਾ ਬਾਹਰ ਹੈ। ਇਹਦਾ ਬਾਹਰ ਹੈ।
ਆਹ ਦੋਵੇਂ ਆਹ
ਇੱਕ ਆਹ ਤੇ ਆਹ ਕਾਲੀ।
ਉਹ ਜਿਹੜੀ ਕੋਠੇ 'ਚ ਖੜੀ ਆ ਉਹ
ਹਾਂ।
ਉਹ ਇੱਕ ਪਾਸਾ ਚੱਕਿਆ।
ਬਾਪੂ ਜਿਹੜਾ ਥਣ ਦੀ ਹੈਗੀ, ਥਣ ਤਾਂ ਇਹਨੂੰ ਕਹਿੰਦੇ ਨੇ ਚੱਕਿਆ, ਉਹਨੂੰ ਚੱਕਿਆ ਨਾ ਕਹੇ। ਆਹ ਹੈਗਾ ਚੱਕਿਆ ਹੋਇਆ ਥਣ, ਲੈ ਆਹ ਦੇਖ ਲੈ ਬੱਕਰੀ ਦਾ, ਆਹ ਥਣ ਚੱਕਿਆ ਹੋਇਆ ਲੈ ਬੱਕਰੀ ਦਾ।
ਬੱਕਰਾ ਠੀਕ ਹੈ।
ਮਾਰ ਲਾ ਨਿਗਾਹ, ਲੈ ਦੇਖ ਲੈ, ਇਹਦਾ ਥਣ ਚੱਕਿਆ ਹੋਇਆ ਹੈਗਾ। ਜੇ ਚੱਕ ਵੀ ਜਾਵੇ ਕਿਹੜਾ ਵੀ ਕੋਈ ਮਰਿਆ ਹੁੰਦਾ ਤਾਂ ਚੱਕ ਜਾਂਦੀਆਂ ਤੋਕੜਾਂ ਬੱਕਰੀਆਂ ਹੋਏ ਚੱਕ ਜਾਂਦੀਆਂ ਨੇ ਜੀ।
ਤੋਕੜ ਦਾ ਹੋ ਜਾਂਦਾ, ਕੋਈ ਗੱਲ ਨਹੀਂ।
ਕਿਵੇਂ ਲਾਈਏ?
ਦੇਖ ਲਓ।
ਹੋਰ ਛਾਂਟਣੀਆਂ ਹੋਰ ਛਾਂਟ ਲਓ, ਕੋਈ ਵਹਿਮ ਨਹੀਂ ਆਪਾਂ ਨੂੰ ਤਾਂ।
30,000।
ਬਰਾਬਰ ਨਹੀਂ, ਇਹਦਾ ਮਾੜਾ ਮੋਟਾ ਹੋ ਜਾਂਦਾ, ਕੋਈ ਏਡੀ ਗੱਲ ਨਹੀਂ। ਗੱਡੀ
ਚੱਕਰ ਨਾ ਹੋਈ ਮੰਨਣਾ। ਉਹ ਲੈ 16 30 ਲਾ ਤੀ।
ਹੜ।
15 15।
ਕੱਸ ਕੇ ਬੰਦੀ ਚਾਚਾ।
16 17 ਦਾ 70 ਕਰ ਲਾ ਲੈਣੇ ਨੇ। ਲਓ ਜੀ।
ਹਾਂਜੀ।
ਮੂਣੀ ਦਾ ਕੰਮ ਆ ਬਾਈ, ਮੋੜਨ ਦੀ।
ਬਾ ਬੋਣੀ ਵਾਲੀ ਗੱਲ ਤੂੰ ਕਰੀ ਤੇ ਮੈਂ ਗੱਲ ਦੂਜੀ ਬੋਲਦਾ ਹੀ ਨਹੀਂ।
ਹਾਂ, ਇਹ ਮੋੜ ਆਏ ਤਾਂ ਹੈ ਵੀ।
ਹਰੇਕ ਸੌਦੇ ਦੇਖ ਲਿਆ ਵਾ, ਮੋੜਦੀ ਨੀ, ਜਦੋਂ ਰੋਟੀ ਬਣ ਗਈ ਦੇ ਦਾਂਗੇ।
ਦੋਨਾਂ ਰੁਪਏ ਲਾ 30,000।
ਨਹੀਂ ਬਣਦੀ।
ਤੇਰੀ ਗੱਡੀ ਤੇ ਆ ਕੇ ਖੜੇ ਆ ਹੁਣ।
ਬਾਕੀ ਜਿਹੜੇ 14,000 ਰਹਿ ਗਏ ਉਹ ਕਦੋਂ ਦਵਾਂਗੇ?
ਉਹ ਮੈਂ ਵੀ ਕਹਾ ਸਾਲ ਨੂੰ ਲੈ ਲਈ ਯਾਰ ਉਹ।
ਚੱਲ ਸਾਲ ਨੂੰ ਦੇ ਦੇ ਯਾਰ, ਜਾ ਯਾਰ, ਹੋ ਗਿਆ ਹੋ ਗਿਆ ਯਾਰ, ਸਾਲ ਨੂੰ ਦੇ ਦੇ, ਕੋਈ ਚੱਕਰ ਨਹੀਂ।
ਹੋ ਯਾਰ।
ਲੈ।
ਦੱਸ ਜਾਇਜ਼ ਦੱਸ ਵੀ ਕਿੰਨੇ ਦੇ
ਜਾਂ ਤੂੰ ਲੈ ਜਾ ਜਿੰਨੇ ਦੀ ਹੈਗੀ ਨੇ, ਮਾਲ ਮੁੱਲ ਲਾ ਕੇ ਲੈ ਜਾ।
ਮੈਂ ਫੜ ਹੁਣ ਵਾਲੀ ਪਕਾਈ ਨਹੀਂ ਕਰਦਾ ਮੈਂ ਕਹਾ ਮੈਨੂੰ ਹੋਰ ਵੀ ਕਹੂਗਾ।
ਬੋਲ।
ਤੇ ਪੂਰੇ 16 ਦੇ ਬੱਕਰੇ ਹੋ ਗਏ ਯਾਰ।
ਨਹੀਂ ਨਹੀਂ ਤਾਇਆ।
ਲੈ ਸਾਡੇ ਘਰੇ ਹੀ ਹੁਣ।
ਇੱਕੋ ਹੀ ਗੱਲ ਕਹਿਣੀ ਹੈ ਕਿ ਦੇਣੀਆਂ ਲੈ ਜਾਣੀਆਂ ਹੋਏ ਲੈ ਜੀ, ਬੋਣੀ ਦਾ ਟਾਈਮ ਆ, ਰੁਪਏ 40,000 ਦੇ ਦਿੰਦਾ ਉਹਨਾਂ ਦਾ।
40 ਆ ਫੜ।
ਰੁਪਇਆ 4000 ਠੀਕ ਹੈ ਨਾ?
ਤੈਨੂੰ ਨਾਲ ਦੀ 16,000 ਰੁਪਿਆ, 17 ਨੂੰ ਬੱਕਰੇ ਹੋ ਗਏ, ਬਸ ਚੁੱਪ ਕਰ ਜਾ ਬਸ।
ਨਾ, ਨਹੀਂ, ਚਾਚਾ, ਇਕੱਠੀਆਂ ਉਹ ਇਕੱਠੀਆਂ ਨਹੀਂ, ਨਹੀਂ ਉਹ ਬਾਈ ਇਕੱਠੀਆਂ ਮੇਰੀਆਂ।
ਹੁਣ ਨਹੀਂ। ਉਹ ਨਹੀਂ ਨਹੀਂ। ਉਹ ਨਹੀਂ ਖੜਤਾ ਯਾਰ, ਖੜਤਾ ਯਾਰ, ਮੰਨਦਾ ਗੱਲ ਯਾਰ। ਉਹ ਨਵੇਂ ਬੰਦੇ ਨੇ ਡਰਦੇ ਨੇ ਯਾਰ।
ਓਏ ਨਵੇਂ ਬੰਦੇ ਮਾਰ ਭਾਰੀ ਬੱਕਰੀਆਂ ਵਿੱਚੋਂ ਦੋ ਹੀ ਉਹ ਵੀ ਵੱਡੀਆਂ ਬੱਕਰੀਆਂ ਨੇ ਯਾਰ।
ਨਵੇਂ ਬੰਦੇ ਨੇ ਯਾਰ।
ਛੱਡ ਇਹਨੂੰ ਮਾੜਾ ਜਿਹਾ ਸੁਣਾਉਣ।
ਕੱਦ ਕਾਠ ਵਾਲੀਆਂ ਬੱਕਰੀਆਂ ਨੇ ਯਾਰ।
ਉਹ ਨਵੇਂ ਬੰਦੇ ਕਾਹਨੂੰ ਮੋੜਦਾ ਯਾਰ?
ਕਿੰਨਾ ਲਾਇਆ?
17,000 ਰੁਪਇਆ ਲਾਇਆ ਜੀ, 17,000 ਰੁਪਇਆ।
ਹੜ।
34 ਆ।
ਹਾਂ।
35 ਲਾ ਦੇ।
ਉਹ ਲੈ ਫੜ ਯਾਰ, ਹੁਣ ਨਾ ਮੋੜੀ ਰਾਮੂ ਯਾਰ।
ਕਹਿ ਤਾਂ ਬੋਣੀ ਵਾਲੀ ਗੱਲ ਕਰਿਆ ਕਰ।
ਬੋੜੀਆਂ ਕਮਾ ਨਵੇਂ ਉਹ ਬੰਦੇ ਨਵੇਂ ਨੇ, ਪੂਰੇ 35 ਹੋ ਗਏ ਯਾਰ।
ਨਹੀਂ ਖਾਂਦੇ।
ਉਹ ਖੜਤਾ ਮੰਨਦਾ ਗੱਲ ਯਾਰ।
ਚਾਚਾ, ਨਹੀਂ।
ਉਹ ਨਹੀਂ ਮਾ ਯਾਰ।
ਲੈ ਆਣੀਆਂ ਨੇ ਰੁਪਏ 38,000 ਦੇ ਦਿੰਦਾ ਫੜ ਜਾਂ 30 ਤੇ 8, ਦੋ ਘੱਟ 40,000 ਜੇ ਲੈ ਆਣੀਆਂ ਨੇ ਤਾਂ।
ਅੱਧੇ ਕਿੰਨਾ ਹੁੰਦਾ ਹੈ? ਜਾਂ ਦੋ ਘੜ 14 ਮਹਿੰਗੀਆਂ ਨੇ ਯਾਰ।
ਕਿਉਂ ਮਹਿੰਗੀਆਂ ਨੇ? ਕਿੱਡਾ ਕਿੱਡਾ ਦਾ ਕੱਦ ਕਾਠ ਆ ਯਾਰ ਬੱਕਰੀਆਂ ਦਾ, ਕਿਉਂ ਮਹਿੰਗੀਆਂ ਨੇ? ਹੁਣ ਦੇ ਕਿਹੜੀ ਲਿੱਸੀਆਂ ਲੱਗ ਰਹੀਆਂ ਨੇ, ਘੰਟੇ ਬਾਅਦ ਆ ਕੇ ਦੇਖੀਆਂ ਇਹ ਬੱਕਰੀਆਂ।
ਓਏ ਉਹ ਹੂੰ।
ਜੋ ਚੰਗੀਆਂ ਡੇਕਾਂ ਡੋਕਾਂ ਇਹਨਾਂ ਨੂੰ ਡੇਕੀਆਂ। ਹਾਂ, ਉਹ ਵੱਡੀਆਂ ਜੋੜੀ ਸ਼ੇਰੀ ਦੇ ਉੱਪਰ।
ਉਹ ਸਾਨੂੰ ਤਾਂ 38 40 ਦੀ ਪੈ ਗਈਆਂ ਕਿਰਾਇਆ ਪਾ ਕੇ।
ਵੀਰੇ ਯਾਰ, ਮੈਂ ਵੀ ਤਾਂ ਕਿਰਾਇਆ ਫੂਕ ਕੇ ਆਉਣਾ।
ਇਹ ਹੁਣ ਕਿੰਨੇ ਘਟ ਗਏ ਯਾਰ?
ਠੀਕ ਹੈ ਨਾ, 19 19 ਕਹਦਾ ਵਾ।
ਨਹੀਂ ਨਹੀਂ, ਜ਼ਿਆਦਾ ਯਾਰ।
ਮੈਂ ਖੜਿਆ ਯਾਰ, ਹੁਣ ਬੰਦਾ ਮੈਂ ਖੜਾ ਨਾ ਨਾ, ਤੂੰ ਖੜਾ ਨਾ, ਇਹ ਖੜਾ ਯਾਰ।
ਇਹਨਾਂ ਨੇ 17.5 17 ਕਹਿ।
35 ਲਾ ਦੋ।
35 ਦਾ ਪਾ ਨਾ, 1000 ਰੁਪਏ ਹੋਰ ਪਾ ਲਾ ਯਾਰ, ਬਸ ਠੀਕ ਹੈ।
ਬਹੁਤ
35,000 ਰੁਪਏ ਹੋਰ ਪਾ ਤਾ ਯਾਰ।
36 ਦੇ ਹੋ ਗਿਆ।
ਬਸ ਠੀਕ ਹੈ, ਰੱਖ ਯਾਰ।
35 ਪਾਤਾ ਹੁਣ, 35 ਬਹੁਤ ਆ।
ਨਹੀਂ, 1000 ਰੁਪਏ ਹੋਰ ਪਾ 35 ਵਿੱਚ।
ਦੱਸੋ।
ਕੋਈ ਗੱਲ ਨਹੀਂ ਯਾਰ, ਆਪਾਂ ਕੋਈ ਇਹੀ ਗੱਲ ਹੈਗੀ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਖੁਸ਼ ਹੋ ਜੀ?
ਬੋਣੀ ਕਰੀਏ ਯਾਰ, ਬੋਣੀ ਕਰਨਾ ਆਪਾਂ ਨੇ ਉਹ ਕਰਨਾ ਹੈ ਕਿ ਨਹੀਂ?
ਲੈ ਲੈ ਗੱਲਾਂ ਵੀ ਲੈ ਚਲੋ ਬਾਈ ਦੇਖ।
ਸਦੀਕ ਸਾਹਿਬ, ਤੇਰੇ ਮਹਿਮਾਨ ਤਾਂ ਆਏ ਤੇਰੇ ਤੇ।
ਨਹੀਂ, ਇੱਕ ਮਿੰਟ ਜੀ, ਹਟ ਜਾ।
ਗੱਬਣਾ ਦੀ ਵੀਰੇ ਚੱਲ ਰਹੀ ਹੈ ਵੀਡੀਓ, ਗਰੰਟੀ ਆਪਣੀ।
ਇੱਕ ਮਿੰਟ, ਹੁਣ ਭਾਈ ਦੇਖ, ਮੇਰੀ ਗਾਰੰਟੀ ਕੋਈ ਨਹੀਂ ਹੈਗੀ।
ਇੱਧਰ ਸੁਣਦਾ, ਚੱਲ ਰਹੀ ਵੀਡੀਓ ਵੀਰੇ, ਗਰੰਟੀ ਆਪਣੀ ਬੱਕਰੀਆਂ ਦੀ।
ਬਾਪੂ ਤੂੰ ਮੂਹਰੇ ਆ ਜਾ।
ਠੀਕ ਹੈ ਨਾ?
ਕੱਲ ਨੂੰ ਫਿਰ ਇਸੇ ਤਿੰਨ ਪੰਜ ਹੀ ਗੱਲ ਕਰੇ ਮੈਨੂੰ ਬੱਕਰੀਆਂ ਦੇ ਲਾ ਬਈ, ਦੇਖ, ਤੇਰੀ ਗਾਰੰਟੀ ਹੈ।
ਲੈ ਬੱਕਰੀਆਂ ਫੜ ਕੇ ਨਹੀਂ ਚਾਚਾ, ਇੱਧਰ ਬੱਕਰੀਆਂ ਯਾਰ ਬੱਕਰੀਆਂ ਫੰਡਰ ਨਿਕਲੀਆਂ ਨੇ ਬਈ, ਚੱਲ ਰਹੀ ਹੈ ਵੀਡੀਓ, ਬੱਕਰੀਆਂ ਫੰਡਰ
ਹਾਂ, ਮੇਰੀ ਗਾਰੰਟੀ ਹੈ, ਤੇਰੀ ਗਾਰੰਟੀ ਹੈ ਇਹ।
ਠੀਕ ਹੈ ਨਾ?
ਮੈਂ
ਹਾਲਾ ਹੁਣ ਸਾਰੇ ਤੇ ਪਾਲੀ ਬੰਦੇ ਦੇਖ ਰਹੇ ਨੇ ਯਾਰ, ਬੱਕਰੀਆਂ ਦੇਖ ਹੀ ਰਹੀਆਂ ਨੇ। ਜਾਂ ਤਾਂ ਬੱਕਰੀ ਜਮੀ ਨਰਾਲੀ ਵੀ ਦੇਖ ਰਹੀ ਹੈਗੀ।
ਜਦ ਮੈਨੂੰ ਬੰਦਾ ਦੇਖ, ਮੈਂ ਤਾਂ ਤੇਰਾ ਹੱਬਾ ਕਰਾਤਾ।
ਠੀਕ ਹੈ ਨਾ? ਲਓ ਜੀ। ਇਹ ਵੀਰੇ ਆ ਤਾਂ 3 ਕੁ ਮਹੀਨਿਆਂ ਦੀ ਹੈਗੀ ਆ ਵੀਰੇ, 4 ਮਹੀਨਿਆਂ ਦੇ ਨੇੜੇ ਲੱਗੀ ਪਈ ਹੈਗੀ।
ਆ 4 ਮਹੀਨੇ
ਗਾਰੰਟੀ ਦੋ।
ਹਾਂ, ਦੋਨਾਂ ਦੀ ਗਰੰਟੀ ਵੀਰੇ।
ਇਹ ਆ ਦੇਖ ਲੈ ਜੀ, ਕਹਿ ਰਿਹਾ ਜੀ।
ਹਾਂ।
ਜੇ ਆਪਾਂ ਜਦੋਂ ਕੋਈ ਕੱਲ ਨੂੰ ਗੱਲਬਾਤ ਹੋਊਗਾ, ਪਹਿਲਾਂ ਉਹਦੀ ਕੱਢ ਲੈਣਾ ਹੈ।
ਓ ਯਾਰ ਉਂਝ ਵੀ ਆ ਕੇ ਤੂੰ ਕਹਿ ਦੇ ਕੀ ਚੱਕਰ ਹੈਗਾ, ਠੀਕ ਆ ਆਪਾਂ।
ਲਓ ਜੀ, ਇਹਨੂੰ
ਇਹਨਾਂ ਦੇ ਚਰਨੇ ਦੀਆਂ ਦੇ ਦੀਆਂ ਵੀਡੀਓ ਤੋਂ ਵੇਂਦੇ ਰਹੀਦਾ।
ਕਰ ਦੋ ਇਹਨੂੰ ਪੈ ਮਿੰਟ, ਚਲੋ ਜੀ, ਲਿਖਾਈ ਕਰੋ।
ਇਹਦਾ ਜੇ ਹੁਣੀ ਚਾਚਾ ਲੱਦ ਕੇ ਲਿਆਇਆ ਮੈਂ ਆਣ ਲੱਗਾ, ਮੰਨ ਗੱਲ, ਠੀਕ ਹੈ ਨਾ? ਭਾਰੀ ਜੋੜੀ ਹੈਗੀ ਤਾਂ ਯਾਰ ਸਮਝ ਆਣਗੀਆਂ।
ਡੇਲਾ ਡਾਲਾ ਖੋਲਦੇ ਸੌਦਾ ਹੋ ਗਿਆ, ਪਾਰਟੀ ਤਾਂ ਬਣਦੀ ਹੈ ਫਿਰ।
ਸੌਦਾ ਆਪਾਂ ਫਿਰ ਦਿੰਨੇ ਆ ਸੌਦਾ, ਗਾਹਕ ਨੂੰ ਥੋੜਾ ਮੁੜਨ ਦਵਾਂਗੇ।
ਉਹ ਨਹੀਂ ਆਏ ਯਾਰ, ਜਦੋਂ ਯਾਰ ਹਾਂ ਛੱਡ ਦੇ ਬਸ, ਕੋਈ ਰਾਜੀ ਹੋ ਜਾਣੀਆਂ।
ਕੱਦ ਕਾਠ ਵਾਲੀਆਂ ਨੇ। ਰਾਜੀ ਦਾ ਯਾਰ ਜਿਹਨਾਂ ਨੇ ਦਾਣਾ ਪਾਣਾ ਰਾਜੀ ਹੋ ਜਾਣਾ।
ਚਾਚਾ
ਲਓ ਜੀ।
ਫੋਟੋ ਨਾਲ ਆਵੇਗਾ ਜਾਂਗਾ ਬੱਕਰੀ ਦੀ ਆ।
ਆਹੋ ਵੀ।
ਬਾਪੂ ਦੀ ਫੋਟੋ ਨਾਲ ਆਉਂਦੇ।
ਤਾਂ ਚੱਕ ਚਾਚਾ।
ਬਾਈ ਹੋਈ ਨਾਲ ਨੂੰ ਵੀ।
ਆ ਜਾ।
ਹਾਂ। ਓਕੇ।
ਮੈਂ ਨਿਸ਼ਾਨੀ ਲਾ ਲਾ, ਆਪਾਂ ਹੋਰ ਵੇਖ ਲੈਨੇ ਤੁਰ ਫਿਰ।
ਇਹ ਤਾਂ ਅੱਡੀ ਨੇ ਬਾਪੂ ਦੇਖ ਰਹੀਆਂ, ਬਾਕੀ ਤਾਂ ਲਾ ਵੀ ਦਿੰਦੇ।
ਮੈਂ ਖੜ ਜਾ।
ਇਹ ਦੋਨੇ ਰਹਿਣਗੀਆਂ ਵੀ ਇਕੱਠੀਆਂ ਇੱਕੋ ਜਿਹੇ।
ਇੱਕ ਮਿੰਟ, ਮੈਂ ਪੱਕੀ ਕੰਮ ਕਰ ਦੇਣਾ ਹੈ।
ਸਰੂਸਾ ਪਾ ਕੇ ਬੰਨੀਆਂ।
ਵੀਡੀਓ ਚੋਂ ਕੱਢ ਲਾ।
ਹਾਂ ਯਾ ਬਾਪੂ, ਬੰਦ ਸਾਰੇ।
ਵੀਡੀਓ ਚ ਹੈਗਾ ਆਪਣੇ ਕੋਲ।
ਇਹਦੀਆਂ ਪੱਟੀਆਂ ਜਾਂ ਖੋਲਦੀ ਜਾ ਕੇ ਬਈ। ਹੈ ਬਾਪੂ, ਇਹਦੀਆਂ ਪੱਟੀਆਂ ਖੋਲਦੀ ਜਗ੍ਹਾ ਜਾ ਕੇ ਦੀਆਂ, ਇਸ ਨਾਲ ਗੱਲ ਸੁਣ ਜਾਂਦਾ ਪੱਟੀਆਂ ਦਾ। ਆ ਪੱਟੀ ਚਾਚਾ ਪੁੱਠੀ ਲਾ ਜਾਂਦੇ ਉੱਤੇ।
ਨਹੀਂ ਬਸ ਇਹ ਕੀ ਅਸੀਂ ਅਸੀਂ ਪੁੱਠੇ ਨਹੀਂ ਹੈਗੇ, ਸਿੱਧੇ ਆ ਜੀ।
ਉੱਤੇ ਨੂੰ ਲਾ ਦੇ। ਉੱਤੇ ਨੂੰ ਲਾ ਦੇ।
ਸਿੱਧੀ ਲਾ ਲੈਣਾ, ਪੁੱਠੀ ਨਿਸ਼ਾਨੀ ਨਹੀਂ ਲਾਈ ਦੀ ਕਦੇ, ਤੂੰ ਲਾਨਾ ਪੁੱਠੀ।
ਆਹ ਪੱਠ ਪਾਉਣੀ ਦੀ ਗੱਲ ਆ ਬੱਚੇ, ਹੁਣ ਇਹ ਫੰਡ ਦਾ ਗੱਬੜ ਦਾ ਹੈਗਾ ਯਾਰ।
ਫੰਡਰ ਗੱਬਣ ਦਾ ਨਹੀਂ ਅਸੀਂ ਕੁਛ ਕਹਿ ਸਕਦੇ।
ਇਹ ਦੁੱਧ ਨਹੀਂ ਦਿੰਦੀ ਹੋਣੀ।
ਨਹੀਂ ਜੀ, ਬਸ ਇਹਦਾ ਹੁਣੀ ਲੰਡ ਦਰਾ ਲਿਆਂਦੀਆਂ ਨੇ, ਸਿੱਧੀ ਤਾਂ ਗੱਲ ਸੀ ਇਹ।
ਇਹਦਾ ਜੀ ਐਨ ਪਤਾ ਫੰਡਰੀ ਹੋਵੇ। ਕਦੇ ਗਾਰੰਟੀ।
ਮਹੀਨੇ 20 ਦਿਨਾਂ ਦੀ ਆ ਲੱਗੀ।
ਹਾਂ, ਅਸੀਂ
ਭਰਾਵਾਂ ਦੀਆਂ ਵੀਡੀਓ ਵੇਖ ਕੇ ਵੇਂਦੇ ਰਹੀਦਾ।
ਇਹਨੇ ਵਿਚਾਰੇ ਨੇ ਮੈਨੂੰ ਯਾਰ ਕੱਲ ਮੇਰੇ ਮੈਨੂੰ ਫੋਨ ਲਾਇਆ, ਮੈਂ ਮੇਰੇ ਘਰ ਦੇ ਮਾਂ ਦੀ ਵੀਡੀਓ ਪਾਈ ਸੀ।
ਕੱਲ ਹੀ ਵੇਖੀ ਇਹਦੀ।
ਜੇ ਖਾਲੀ ਬਈ ਲੱਗ ਚੰਗੇ ਬੱਕਰੇ ਤੋਂ ਭਰਾ ਲੈ ਲੱਗ ਜੂਗੀ, ਇਹਦਾ ਕੀ ਆ।
ਚੱਲ ਲੈ ਲੈ 15,000 ਰੁਪਏ ਯਾਰ, ਭਾਵੇਂ ਫੰਡਰੀ ਹੋ ਜਾਏ ਯਾਰ।
ਅੰਕੜਾ ਆਪਾਂ ਨੂੰ ਲਾਇਓ, ਇਹ ਰੱਖੋ।
ਆ ਗਈ ਵਿੱਚ ਹੀ ਓਏ।
ਆਪਾਂ ਨੂੰ ਰਬੜ ਚੜਾ।
ਕੋਈ ਨਹੀਂ, ਦੇ ਦਾਂਗੇ।
ਚੱਲਣ ਦੇ ਯਾਰ, 10 ਦੇ ਦੇ ਯਾਰ, ਚੱਲਣ ਦੇ।
ਨਹੀਂ ਵੀਰੇ।
ਜੇ ਫੰਡਰੀ ਹੋਵੇ ਯਾਰ ਭਾਵੇਂ।
ਜਾਂ ਜੇ ਤੈਨੇ ਲਿਆਣੀ ਆ 20,000 ਦੀ ਪੱਠ ਲੈ ਜਾ।
ਉਹ ਸਾਡੇ ਪਤਾ 20 ਵੀਹ ਯਾਰ, ਜੇ ਪੈਸਾ ਫੰਡ ਕਾ ਕੇ ਲੈਣਾ ਯਾਰ।
ਬਸ। ਕੋਈ ਗੱਲ ਨਹੀਂ।
ਜ਼ੀਰੋ ਫੰਡਰ ਕਾ ਕੇ ਲੈਣਾ।
ਨਾ।
ਲਾਂਬਾ ਤੈਨੂੰ ਕੋਈ ਨਹੀਂ।
ਕੋਈ ਇਹਦਾ ਲਾਂਭਾ ਨਹੀਂ ਇਹਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਟ ਬੱਕਰੀ।
ਉਹ ਦੋ ਦਾ ਲਾਂਬਾ, ਇਹਦਾ ਲਾਂਬਾ ਤੈਨੂੰ ਕੋਈ ਨਹੀਂ।
ਜੇ 15,000 ਦੀ ਪੱਠ ਪਾਉਣੇ ਵਿੱਚ ਹੀ ਪੈਸੇ ਹੋਣੇ ਤੇ ਵਿੱਚ।
ਨਹੀਂ ਖਾਂਦੀ ਜੀ ਬਾਰਾ।
ਪਾ ਲੈ।
20,000 ਦੀ ਕਹਤੀ ਤੈਨੂੰ, ਲੈ ਜਾ, ਲੈ ਜਾ, ਮੈਂ ਤਾਂ ਵੇਚਣੀ ਨੇ।
ਉਹ ਖੜੀ ਅੱਗ ਨਹੀਂ ਕਰੀ ਹਜੇ ਕਹਾ ਹਟ ਜਾਈਦਾ ਯਾਰ, ਸੱਟਾ ਲਾਉਣਗੇ ਯਾਰ।
ਅੱਜ ਕੱਲ ਨਿੱਕੇ ਨਿੱਕੇ ਮੇਮਣੀਆਂ ਵੇਚਦੀਆਂ ਨੇ 11 12,000।
ਸੱਟਾ ਲੱਗ ਗਿਆ, ਲੱਗ ਗਿਆ, ਨਾ ਲੱਗ ਗਿਆ, ਨਾ ਲੱਗ ਕੋਲਾ ਮੇਰਾ ਆਪਾਂ ਕੋਈ ਘੱਟ ਮੁੱਲ ਲਾਇਆ।
ਨਹੀਂ, ਘੱਟ ਨਹੀਂ ਤੇ ਅਸੀਂ ਯਾਰ ਆਖਿਆ ਤੈਨੂੰ ਘੱਟ ਲਾ।
ਅੱਜ ਤਾਂ ਨਹੀਂ ਕਿਹਾ।
ਨਹੀਂ, ਤੁਸੀਂ ਮੇਰੇ ਕੋਲ ਖਾ ਕੱਢ ਦਿਓ।
ਯਾਰ ਹੈ ਲੈ, ਤੂੰ 10,000 ਲਾ ਸੀ, ਤੇਰਾ ਗੁੱਸੇ ਨਹੀਂ ਮੰਨਦੇ।
ਚੀਜ਼ ਦੇ ਪੈਸੇ ਤਾਂ ਲਾ ਪਰ।
ਮਗਰ ਖੱਦਰ ਪੈਸਾ ਮੈਂ।
ਖੱਦਰ ਨਹੀਂ ਹੈਗਾ ਇਹ।
ਮੇਰਾ ਮਸਾਈ ਚ ਕਰਨੀ ਆਉਂਦੀ ਆ।
ਚੀਜ਼ ਦੇ ਪੈਸੇ ਤਾਂ ਲਾ ਸੀ।
ਖੱਦਰ ਨਹੀਂ ਹੈਗਾ ਇਹ, ਲੈ ਦੇਖ ਲੈ ਲੈ।
ਹੋਰ ਤੁਸੀਂ ਕਹਿੰਦੇ ਕਹਿੰਦੇ 20 ਦਾ
20,000 ਜਾਂ ਜ਼ਿਆਦੇ ਮੰਗਣੇ ਯਾਰ ਪੱਠ ਦੇ ਪੱਠ।
ਉਹ ਨਹੀਂ, ਐਂ ਹਾਂ ਕੀ ਹੈ, ਹਜੇ ਖਾਲੀ ਹੈ।
ਕੇ ਦੇਖ।
ਲੈ।
ਹਜੇ ਖਾਲੀ ਹੈ।
ਯਾਰ ਖਾਲੀ ਦਾ ਬੇਸ਼ੱਕ ਹੈਗੀ ਸਾਹਮਣੇ, ਖਾਲੀ ਦਾ ਤਾਂ ਫਾਇਦਾ ਹੈਗਾ, ਜਿਹੋ ਜਿਹੇ ਮਰਜ਼ੀ ਬੱਕਰੇ ਤੋਂ ਭਰਾ ਲੈ।
ਤੋਂ ਭਰਾ ਲੈ।
ਕਾਲੇ ਤੋਂ, ਡੱਬੇ ਤੋਂ, ਲਾਲ ਡੱਬੇ ਤੋਂ, ਚਿੱਟੇ ਕੰਨਾਂ ਵਾਲੇ ਤੋਂ।
ਅਗਣੋਂ ਵੀ ਪਏ।
ਆ ਲਓ ਜੀ ਤੁਹਾਡੀ ਸਾਈ।
ਅਗਣੀ ਬਾਈ ਛੋੜਦਾ ਦੇ ਬਿੱਲ ਦਾ।
ਉਹ ਬਾਤ ਹੈਗਾ ਉਸ ਲਈ ਉਹ ਹੈਗਾ ਬੰਦਾ ਉਹ ਤਾਂ ਹੈਗਾ ਉਹ ਆਈ ਪਾਲੀ ਭੈਣ ਚੋਦੀ ਹੂੰ ਚੰਗੀ ਰੋਕ ਹੈ।
ਬਹੁਤ।
ਕਿਹੜਾ ਪਿੰਡ ਆ ਬਈ?
ਹਾਂ।
ਸਾਡਾ ਤਲਵੰਡੀ ਭਾਈ ਕੋਲੇ ਆ, ਕਸੂਰਵਾਲ, ਲੋਰੀ ਖੱਤਰੀਆਂ ਦੌਲਤਪੁਰੇ ਦੇ ਨੇ ਕਹਿੰਦੇ।
ਬੱਕਰਾ ਬਲੇ ਕਾਲਾ।
36।
ਉਹ ਐ ਕਰ, ਇਹ ਪੂਰੇ ਹੋ ਗਏ ਪੈਸੇ?
ਹਾਂ ਜੀ।
ਲਾਈ ਮੈਨੂੰ ਮੇਲ ਲਾ ਹੁਣ।
ਨਿਬੇੜ ਦੇ।
ਨਹੀਂ, ਹੋਰ ਨਹੀਂ ਲੈਣੀ ਬਸ।
ਇਹ ਕਹਿੰਦਾ ਲੈਣੀ ਦਾ ਕਹਿੰਦਾ।
ਨਹੀਂ ਨਹੀਂ, ਇੱਕ ਲੈ ਲਓ। ਤੁਸੀਂ ਲੈਣੀ ਤਾਂ ਲੈਂਦੇ ਹੀ ਨਹੀਂ, ਅਸੀਂ ਤਾਂ ਨਹੀਂ ਲੈਣੀ ਇਹ ਤਾਂ ਬਸ।
ਨਾ, ਮਜ਼ਾ ਨਹੀਂ ਲੈਣੀ ਹੈਗੀ।
ਬਸ ਬਸ।
ਇਹਦਾ ਪਤਾ ਇੰਨਾ ਕਿਵੇਂ
ਬਸ ਬਸ, ਬਹੁਤ ਹੈ
ਨਾ ਜੇ ਬੇ ਮਹਾ
ਹੁਣ ਛੋੜ ਕੀ ਕਰਨੀ ਆ?
ਵੀਰੇ ਲਿਖਾਈ ਕਰਾ ਦਾਂਗੇ।
ਲਿਖਾਈ ਕਰਾਊ।
ਜੇ ਮੰਨ ਲਓ ਇਹ ਰਹਿ ਗਈ ਆਪਣੀ ਕਰਮਾਂ ਦੇ ਜਾਂ ਆਪਾਂ ਭਰਾ ਕੇ ਹੀ ਕਰ ਲਈ।
ਉਹ ਨਹੀਂ ਯਾਰ।
ਲੱਗੀ ਹੋਈ ਹੈ 20 25 ਦੇ 9 ਮਹੀਨੇ।
ਬਾਪੂ ਅਗਲੇ ਨੇ ਦੱਸਿਆ ਸਾਨੂੰ, ਦੱਸ ਹੀ ਨਹੀਂ ਗਰੰਟੀਆਂ ਗਰੰਟੀਆਂ ਲੈਂਦੇ, ਸਿੱਧੀ ਗੱਲ ਆ, ਅਸੀਂ ਤਾਂ ਮੁੱਲ ਲਿਆਂਦੀ ਆ।
ਦੋ ਬਹੁਤ ਆ, ਬਹੁਤ ਆ ਯਾਰ।
ਠੀਕ ਹੈ ਜੀ।
ਬਸ ਜਿਹੜਾ ਹੈਗਾ ਜਾਇਜ਼ ਆ ਕੰਮ ਸਹੀ।
ਲੈ ਪਹਿਲਾਂ ਨਗਾਂ ਦੀ ਪਰਚੀ ਕਰਾ ਲਈ, ਫਿਰ ਇਹਨਾਂ ਦੀ ਬਾਈਆਂ ਦੀ ਪਰਚੀ ਕਰਾ ਲਈ। ਵੀਰੇ 200 ਲਿਖਾਈ ਲੱਗੂ, ਚਾਹੇ ਜੋ ਛੋਟ ਕਰਵਾ ਲਓ, ਚਾਹੇ ਪਰਚੀ ਦੇ ਕਰਵਾ ਲਿਓ।
2 ਦਿਨ ਹੁੰਦੀ ਆ।
ਪਰਚੀ ਕਰਵਾ ਦੇਣਾ ਜੀ।
ਤੁਹਾਨੂੰ ਤਾਂ
ਜੇ ਰਹਿ ਗਈ ਤਾਂ
ਨਾ ਬਸ ਨਾਲ ਵਗ ਜੀ, ਨਾ ਬਸ।
ਨਾ ਤੁਸੀਂ ਤੁਹਾਨੂੰ ਨਾਂ ਦਾ ਦੱਸਣਾ ਬੂ ਜੀ।
ਹਾਂ, ਤਾਂ ਐਂ ਲਿਖਾ ਦੇ ਕਰਨ ਸਿੰਘ।
ਕਰਨ ਸਿੰਘ। ਬਸ ਠੀਕ ਹੈ।
ਲਓ ਜੀ।